ਸਤਿ ਸ਼੍ਰੀ ਅਕਾਲ ਜੀ, indooz ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਆਏ ਹਾਂ ਕੈਨਿੰਗਵਿਲ ਗੁਰਦੁਆਰੇ ਵਿੱਚ, ਜਿੱਥੇ ਕਿ ਕੁਝ ਮੈਂਬਰਾਂ ਨੂੰ ਇੱਥੋਂ ਡਿਸਕੁਆਲੀਫਾਈ ਕੀਤਾ ਗਿਆ ਆ। ਆਓ ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਭਾਜੀ, ਕੀ ਮਸਲਾ ਆ ਜੀ ਤੁਹਾਡਾ ਜੀ? ਇਕੱਠ ਕਾਹਦੇ ਲਈ ਹੋ ਰਿਹਾ ਸਾਰਾ?
ਮਸਲਾ ਤੇ ਭਾਜੀ ਉਹ ਜਿੱਦਾਂ ਹੁਣ ਕਿੱਥੋਂ ਸ਼ੁਰੂ ਕਰੀਏ, ਉਹ ਪ੍ਰਧਾਨ ਸਾਹਿਬ ਆਏ ਆ।
ਅੱਛਾ ਜੀ।
ਤੇ ਇਹ ਪਹਿਲਾਂ ਵੀ ਪ੍ਰਧਾਨ ਰਹੇ ਅੱਜ ਤੋਂ 10 ਸਾਲ ਜਿੱਦਾਂ ਹੁਣ ਪਹਿਲਾਂ ਜਿਹੜਾ ਸਿਸਟਮ ਚੱਲਦਾ ਸੀਗਾ ਵੀ ਜੋ ਇਹ ਕਹੀ ਜਾਂਦਾ ਇਹ ਕਰੀ ਜਾਂਦੇ ਨੇ, ਗਲਤੀਆਂ ਵੀ ਕੀਤੀਆਂ, ਅਸੀਂ ਚੁੱਪ ਕਰਕੇ ਸੁਣ ਲੈਂਦੇ ਰਹੇ ਆ।
ਕਿਹੜੇ ਪ੍ਰਧਾਨ ਸਾਹਿਬ ਦੀ ਗੱਲ ਕਰ ਰਹੇ?
ਇਹ ਜੌਨ ਸਿੰਘ ਦੀ।
ਅੱਛਾ ਜੀ।
ਤੇ ਐਰਕੀ ਉਹ ਆਇਆ ਜਦੋਂ ਪਿਛਲੇ ਵਾਰ ਪ੍ਰਧਾਨ ਆਇਆ ਤੇ ਉਹਨੇ ਇਹੀ ਕਿਹਾ ਵੀ ਆਣ ਕੇ ਵੀ ਆਂਦਾ ਵੀ ਉਹ ਘਰੋਂ ਹੀ ਪੇਪਰ ਲਿਆ ਕੇ ਇਦਾਂ ਕੀਤਾ, ਉਹਨੇ ਘਰੋਂ ਲਿਆ ਕੇ ਤੇ ਦੱਸਣ ਲੱਗ ਗਿਆ ਵੀ ਆਹ ਤੁਸੀਂ ਰੂਲ ਆ, ਇਹਨਾਂ ਕਮੇਟੀ ਨੇ ਮੰਨੇ ਨਹੀਂ, ਵੀ ਤੂੰ ਇਦਾਂ ਕਿੱਦਾਂ ਕਰ ਸਕਦਾ, ਸਾਨੂੰ ਪੁੱਛ ਤਾਂ ਸਹੀ ਵੀ ਮੈਂ ਇਹ ਕੰਮ ਕਰ ਸਕਦਾ ਕਿ ਨਹੀਂ ਕਰ ਸਕਦਾ।
ਯਾਨੀ ਇੱਕ ਤਰ੍ਹਾਂ ਦੀ ਡਿਕਟੇਟਰਸ਼ਿਪ ਹੋ ਰਹੀ ਆ।
ਬਿਲਕੁਲ 100% ਜੀ। ਤੇ ਉਹੀ ਉਹਨਾਂ ਨੇ ਕੀਤਾ ਹੁਣ। ਤੇ ਸਾਨੂੰ ਕਹਿੰਦੇ ਟਰਸਟੀਆਂ ਨੇ ਕੀਤਾ, ਸਾਨੂੰ 11 ਮੈਂਬਰ ਕਮੇਟੀ ਦੇ ਦੱਸ ਰਹੇ ਵੀ ਇਹ ਗਲਤ ਹੋ ਰਿਹਾ ਤੇ ਸਾਡਾ ਫਰਜ਼ ਬਣਦਾ ਸਾਨੂੰ ਟਰਸਟੀ ਬਣਾਇਆ ਵੀ ਲੋਕਾਂ ਨੂੰ ਦੱਸਿਆ ਜਾਵੇ। ਉਹੀ ਚਿੱਠੀਆਂ ਅਸੀਂ ਸੰਗਤ ਨੂੰ ਲਿਖੀਆਂ ਤੇ ਇਹ ਸਾਨੂੰ ਕਹੀ ਜਾਂਦੇ ਵੀ ਤੁਸੀਂ ਗਲਤ ਕਰਦੇ, ਤੁਸੀਂ ਉਹਨਾਂ ਦੇ ਬਾਇਸਡ ਹੈਗੇ ਆ, ਤੁਸੀਂ ਉਹਨਾਂ ਦੀ ਸਪੋਰਟ ਕਰਦੇ, ਬਸ ਆਹ ਚੀਜ਼ਾਂ।
ਤੇ ਸੰਗਤ ਦਾ ਕੀ ਰਿਐਕਸ਼ਨ ਹੈ ਇਸ ਤੇ?
ਸੰਗਤ ਲੋਕੀ ਅਗੇਂਸਟ ਬਹੁਤ ਹੋ ਰਹੇ ਆ ਜੀ। ਆਹ ਜਿਹੜੀ ਚਿੱਠੀ ਆ, ਜਿਹੜਾ ਇਹਨੇ ਕੀਤਾ ਕੰਮ ਬਹੁਤ ਜ਼ਿਆਦਾ। ਈਵਨ ਸਾਡੇ ਪਹਿਲੀ ਗੱਲ ਤੇ ਅਸੀਂ ਕੋਈ ਮਲੇਸ਼ੀਅਨ ਇੰਡੀਅਨ ਕੋਈ ਗੱਲ ਹੀ ਨਹੀਂ ਹੈਗੀ, ਪਰ ਇਹ ਜਿੱਦਾਂ ਇਹ ਸਾਰੀ ਕਮਿਊਨਿਟੀ ਨੂੰ ਡਿਵਾਈਡ ਕਰ ਰਹੇ ਇਹੋ ਜਿਹੀਆਂ ਗੱਲਾਂ ਕਰਕੇ ਕਈ ਵਾਰ ਇਹ ਬੰਦੇ ਜਿਹੜੇ ਹੈਗੇ ਨਵੇਂ ਆਏ 4 5 10 ਸਮਝ ਲਓ ਜੋ ਵੀ ਹੈਗੇ ਆ।
ਤੇ ਤੁਹਾਨੂੰ ਕੀ ਲੱਗਦਾ ਹੈ ਵੀ ਇਹਦੇ ਪਿੱਛੇ ਕਿਸ ਦਾ ਹੱਥ ਹੋ ਸਕਦਾ? ਕਿਉਂਕਿ ਇੱਕ ਬੰਦਾ ਤਾਂ ਇਹ ਕਰ ਨਹੀਂ ਸਕਦਾ।
ਹੱਥ ਤੇ 100% ਮਨਵੀਰ ਸਿੰਘ ਦਾ ਜੀ। ਮਨਵੀਰ ਸਿੰਘ ਨੂੰ ਕੱਢਿਆ ਗਿਆ ਸੀ ਪਹਿਲਾਂ ਕਿਉਂਕਿ ਉਹਨੇ ਗਲਤੀ ਕੀਤੀ, ਉਹ ਮੀਟਿੰਗਾਂ ਤੇ ਉਹਨੂੰ ਸੱਦਦੇ ਰਹੇ, ਨਹੀਂ ਆਇਆ। ਜੌਨ ਸਿੰਘ ਉਹਦਾ 100% ਸਪੋਰਟਰ ਸੀ, ਉਹਨੇ ਸਾਰੀ ਕਮਿਊਨਿਟੀ ਨੂੰ ਪਾਸੇ ਕਰ ਦਿੱਤਾ, 20 ਬੰਦੇ ਕੱਢਦੇ ਆਉਂਦਾ ਮੈਂ ਉਹਨੂੰ ਵਾਪਸ ਲਿਆਉਣਾ ਬਸ, ਉਹਨੇ ਉਹ ਕਰਕੇ ਦਿਖਾ ਦਿੱਤਾ। ਹਾਂਜੀ।
ਹਾਂਜੀ ਭਾਈ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਅੱਜ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪੁਸ਼ਪਿੰਦਰ ਸਿੰਘ ਹੈ। 4 ਸਾਲ ਮੈਂ ਸੈਕਟਰੀ ਰਹਿ ਚੁੱਕਿਆ ਔਰ 2000 ਤੋਂ ਮੈਂ ਤਕਰੀਬਨ ਕਮੇਟੀ ਦੇ ਵਿੱਚ ਸਰਵ ਕਰਦਾ ਰਿਹਾ ਐਟ ਡਿਫਰੈਂਟ ਪੋਜੀਸ਼ਨਸ। ਅੱਜ ਤੱਕ ਦੀ ਹਿਸਟਰੀ ਦੇ ਵਿੱਚ ਇੱਥੇ ਰਲ ਮਿਲ ਕੇ ਭੈਣ ਭਰਾਵਾਂ ਵਾਂਗੂ ਰਹਿੰਦੇ ਸੀਗੇ ਤੇ ਕਦੇ ਵੀ ਕਿਸੇ ਨੂੰ ਇਸ ਤਰ੍ਹਾਂ ਐਕਸਪੈਲ ਨਹੀਂ ਸੀ ਕੀਤਾ ਗਿਆ, and this is the first time. ਔਰ ਇਹਨਾਂ ਨੇ ਮਾਸ ਐਕਸਪਲਸ਼ਨ ਕੀਤੀ ਹੈ, 18 20 ਬੰਦੇ ਇਕੱਠੇ ਹੀ ਕੱਢ ਦਿੱਤੇ। ਕੋਈ ਪ੍ਰੋਪਰ ਕੋਈ ਪ੍ਰੋਸੀਜਰਲ ਫੇਅਰਨੈਸ ਨਹੀਂ ਹੈ ਇਹਦੇ ਵਿੱਚ, ਕੋਈ ਵੀ ਨਹੀਂ। ਇਹ ਡਿਕਟੇਟਰਸ਼ਿਪ ਹੈ, ਜਿਵੇਂ ਤੁਸੀਂ ਪਹਿਲੋਂ ਸੁਜੈਸਟ ਕੀਤਾ ਸੀਗਾ, ਔਰ ਇਹਨੂੰ ਰੋਕਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹਦੇ ਪਿੱਛੇ ਮੈਂ ਕਹਿਣਾ ਨਹੀਂ ਚਾਹੁੰਦਾ, ਇੱਕ part of the community ਨੂੰ ਦੋ ਚ ਡਿਵਾਈਡ ਕਰ ਦਿੱਤਾ। ਇੱਕ ਪਾਰਟ ਆਫ the community ਉਹਨੂੰ ਲੱਗਦਾ ਕਿ ਦੂਸਰੀ ਕਮਿਊਨਿਟੀ ਕਿਤੇ ਕਬਜ਼ਾ ਨਾ ਕਰ ਲਵੇ। ਇਹੋ ਜਿਹੀ ਕੋਈ ਗੱਲ ਨਹੀਂ, ਗੁਰੂ ਘਰ ਹੈ, ਇਹ ਸਾਂਝਾ ਘਰ ਹੈ।
ਇਹ ਤਾਂ ਧਾਰਮਿਕ ਜਗ੍ਹਾ ਹੈ ਇੱਥੇ ਤਾਂ ਕਿ।
ਇਹ ਧਾਰਮਿਕ ਜਗ੍ਹਾ ਹੈ।
ਹਾਂਜੀ ਹਾਂਜੀ।
ਇੱਥੇ ਗੁਰੂ ਦਾ ਲਾਅ ਚੱਲਣਾ ਚਾਹੀਦਾ, ਨਾਟ ਕਿ ਮੇਰਾ ਜਾਂ ਕਿਸੇ ਹੋਰ ਦਾ ਚੱਲਣਾ ਚਾਹੀਦਾ। ਔਰ ਇਹ ਗੱਲਾਂ ਅਸੀਂ ਇਹ ਗੱਲਾਂ 'ਚ ਫਸ ਗਏ ਹਾਂ ਔਰ ਇਹਨਾਂ ਨੂੰ ਰੱਬ ਮੱਤ ਦੇਵੇ ਤੇ ਥੋੜ੍ਹੀ ਜਿਹੀ ਇਹ ਤੇ ਜਿਹੜੀ ਸਾਡੀ ਕਮਿਊਨਿਟੀ ਹੈ, ਇਹਨੂੰ ਦੁਬਾਰਾ ਇਕੱਠਾ ਹੋਣ ਦਾ ਇੱਕ ਮੌਕਾ ਮਿਲਣਾ ਚਾਹੀਦਾ।
ਹਾਂਜੀ, ਸਾਡੇ ਨਾਲ ਐਕਸ ਪ੍ਰੈਜ਼ੀਡੈਂਟ ਦੇਵਰਾਜ ਸਿੰਘ ਜੀ ਹੋਏ ਆ, ਉਹਨਾਂ ਨਾਲ ਵੀ ਅਸੀਂ ਗੱਲ ਕਰਦੇ ਹਾਂ ਤੇ ਪੁੱਛਦੇ ਹਾਂ ਵੀ ਉਹਨਾਂ ਦਾ ਕੀ ਵਿਚਾਰ ਆ। ਹਾਂਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਦੇਵਰਾਜ ਸਿੰਘ ਹੈ। ਇਹ ਬੜੇ ਹੀ ਮੰਦਭਾਗੀ ਖਬਰ ਹੈ ਜਿਹੜੀ ਕਿ ਸਿੱਖ Association of Western Australia ਕੈਨਿੰਗਵੇਲ ਦੇ ਵਿੱਚ ਇਹ ਹੋਈ ਹੈ। ਇਸ ਨੂੰ ਅਸੀਂ ਮਾਰਕ ਕਰਦੇ ਹਾਂ ਬਲੈਕ ਡੇ ਫॉर ਸਾਵਾ। ਇਹਦਾ ਦੇਖੋ, ਜਿੰਨੇ ਵੀ, ਜਿਸ ਤਰ੍ਹਾਂ ਪਹਿਲਾਂ ਦੱਸਿਆ ਗਿਆ ਹੈ ਕਿ ਇਸ ਕਮੇਟੀ ਨੇ 18-20 ਬੰਦਿਆਂ ਦੀ ਮੈਂਬਰਸ਼ਿਪ ਐਕਸਪੈਲ, ਟਰਮੀਨੇਟ ਕੀਤੀ ਹੈ। ਇਹ ਮੈਂਬਰ ਅੱਜ ਤੋਂ ਨਹੀਂ, ਇਹ ਕੋਈ 45 ਸਾਲ ਤੋਂ, ਕੋਈ 40 ਸਾਲ ਤੋਂ, ਕੋਈ 47, ਕੋਈ 50 ਸਾਲ ਤੋਂ ਇਹ ਮੈਂਬਰ ਨੇ ਸਾਵਾ ਦੇ। ਤੇ ਅਸੀਂ ਕਈ ਵਾਰੀ, ਮੈਂ ਤਾਂ ਕਈ ਵਾਰੀ ਪ੍ਰਧਾਨ ਵੀ ਬਣਿਆ, ਕਈ ਵਾਰੀ ਸੈਕਟਰੀ, ਅਸਿਸਟੈਂਟ ਸੈਕਟਰੀ, ਖਜ਼ਾਨਚੀ। ਮੇਰੀ 47 ਸਾਲਾਂ ਦੀ ਸਿੱਖ ਐਸੋਸੀਏਸ਼ਨ ਦੇ ਨਾਲ ਇਹ ਸੇਵਾ ਜੁੜੀ ਹੋਈ ਹੈ। ਤੇ ਇਹਨਾਂ ਨੇ ਜੋ ਮਾਸ ਕੀਤਾ, ਇਹਨਾਂ ਨੇ ਐਕਸਪਲਸ਼ਨ ਕੀਤੀ ਹੈ, ਉਹਦੇ ਵਿੱਚ ਬੜੀ ਦੁਖਦਾਈ ਖਬਰ ਹੈ ਇਹ, ਕਿਉਂਕਿ ਇਹਨਾਂ ਨੇ ਪੰਜੋ ਟਰੱਸਟੀ ਜਿਹੜੇ ਇਹਨਾਂ ਨੇ ਕੀਤੇ ਆ, ਉਹਨਾਂ ਦੀ ਮੈਂਬਰਸ਼ਿਪ ਖਾਰਜ ਕੀਤੀ ਹੈ ਅਤੇ ਉਹਦੇ ਨਾਲ ਨਾਲ ਦੋ ਐਕਸ ਪ੍ਰੈਜ਼ੀਡੈਂਟ, ਉਹਨਾਂ ਦੀ ਮੈਂਬਰਸ਼ਿਪ ਖਾਰਜ ਕੀਤੀ ਹੈ ਤੇ ਉਹਨਾਂ ਦੇ ਨਾਲ ਨਾਲ 11 ਜੋ ਪਿਛਲੀ ਕਮੇਟੀ ਦੇ ਵਿੱਚ ਮੈਂਬਰ ਸੀ, ਉਹਨਾਂ ਦੀ ਮੈਂਬਰਸ਼ਿਪ ਖਾਰਜ ਕੀਤੀ ਹੈ। ਸਸਪੈਂਸ਼ਨ ਨਹੀਂ, ਇਹ ਸਿਰਫ ਟਰਮੀਨੇਟ ਕੀਤੀ ਹੈ ਕਿ ਸਦਾ ਲਈ ਇਹ ਇਸ ਐਸੋਸੀਏਸ਼ਨ ਤੋਂ ਬਾਹਰ ਹਨ। ਇਹ ਬਹੁਤ ਹੀ ਮੰਦਭਾਗੀ ਖਬਰ ਹੈ। ਅਸੀਂ ਇਸ ਦੀ ਪੂਰੀ ਨਿਖੇਧੀ ਕਰਦੇ ਹਾਂ। ਅਸੀਂ ਸਾਰਿਆਂ ਨੇ ਇਹਨਾਂ ਨੂੰ ਚਿੱਠੀ ਲਿਖੀ ਹੈ ਕਿ ਇਹਦਾ ਜਿਹੜਾ ਰਿਸਪੌਂਸ ਹੈ, ਅਸੀਂ ਉਹਨਾਂ ਨੂੰ ਦਿੱਤਾ ਹੈ ਕਿ ਸਾਡੀ ਮੀਡੀਏਸ਼ਨ ਕਰਵਾਈ ਜਾਵੇ। ਮੀਡੀਏਸ਼ਨ ਦੇ ਵਿੱਚ ਅਸੀਂ ਜੋ ਵੀ ਉਹਨਾਂ ਦਾ ਮੀਡੀਏਟਰ ਦਾ ਫੈਸਲਾ ਹੋਏਗਾ, ਅਸੀਂ ਸਿਰ ਮੱਥੇ ਮੰਨਾਂਗੇ। ਗੱਲ ਇਹ ਵੀ ਦੂਸਰੀ ਇਹ ਵੀ ਹੈ ਕਿ ਇਹਨਾਂ ਨੇ ਜਿਹੜੇ ਮੀਡੀਏਸ਼ਨ ਦਾ ਸਾਡਾ ਕਨਸਟੀਟਿਊਸ਼ਨ ਵਿੱਚ ਪ੍ਰੋਸੈਸ ਹੈ ਕਿ ਟਰੱਸਟੀ ਕਰਾ ਸਕਦੇ ਹਨ, ਟਰੱਸਟੀਆਂ ਨੂੰ ਵੀ ਇਹਨਾਂ ਨੇ ਟਰਮੀਨੇਟ ਕੀਤਾ ਹੈ। ਇਹੀ ਬਹੁਤ ਇਹਨਾਂ ਦੀ ਸਾਜ਼ਿਸ਼ ਹੈ। ਇਹ ਕੰਟਰੋਲ ਦੀ ਗੱਲ ਹੋ ਰਹੀ ਹੈ। ਡਿਵੀਜ਼ਨ ਜਿਹੜੀ ਇਹ ਕਮਿਊਨਿਟੀ ਦੀ ਇਹਨਾਂ ਪਾਈ ਹੈ, ਇਹ ਇਰਰਿਪੇਅਰੇਬਲ ਹੈ। ਤੇ ਅਸੀਂ ਇਸ ਮੀਡੀਆ ਦੇ ਦੌਰਾਨ ਆਪਣੇ ਇਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਬੈਠ ਕੇ ਇਸ ਦਾ ਮਸਲਾ, ਇਸ ਦਾ ਕੋਈ ਹੱਲ ਲੱਭਿਆ ਜਾਵੇ, ਨਹੀਂ ਤਾਂ ਕੋਰਟਾਂ ਕਚਹਿਰੀਆਂ ਵਿੱਚ ਜਾ ਕੇ ਇਹ ਜਿਹੜਾ ਫੈਸਲਾ ਪੈਸੇ ਖਰਚਣ ਦਾ, ਇਹਦਾ ਕੋਈ ਫਾਇਦਾ ਨਹੀਂ ਹੈ।
ਤੇ ਕੋਰਟਾਂ ਕਚਹਿਰੀਆਂ 'ਚ ਜਿਹੜੇ ਪੈਸੇ ਖਰਚੇ ਜਾਣਗੇ, ਕੀ ਉਹ ਗੁਰੂ ਦੀ ਗੋਲਕ ਚੋਂ ਯੂਜ਼ ਹੋਣਗੇ ਜਾਂ ਕਿੱਦਾਂ ਹੋਣਗੇ?
ਦੇਖੋ ਜੀ, ਜਿਹੜੀ ਤਾਂ ਕਮੇਟੀ ਆ, ਉਹ ਤੇ ਗੁਰੂ ਦੀ ਗੋਲਕ ਵਿੱਚੋਂ ਪੈਸਾ ਖਰਚ ਕਰੇਗੀ, ਕਿਉਂਕਿ ਜਿਹੜੀ ਗੁਰੂ ਦੀ ਗੋਲਕ ਹੁੰਦੀ ਹੈ, ਇਹ ਪੈਸਾ ਹੁੰਦਾ ਹੈ ਗੁਰੂ ਦਾ, ਇਹ ਕਮਿਊਨਿਟੀ ਦੀ ਵੈਲਫੇਅਰ ਤੇ ਲੱਗਣਾ ਚਾਹੀਦਾ ਹੈ। ਪਰ ਇੱਦਾਂ ਦਾ ਇਹਨਾਂ ਦੀ ਕੋਈ ਮੈਨੂੰ ਲੱਗਦਾ ਨਹੀਂ ਹੈ। ਇਹ ਸਾਰਾ ਇਹ ਗੁਰੂ ਦੀ ਗੋਲਕ ਵਿੱਚੋਂ ਇਨ੍ਹੀਂ ਪੈਸਾ ਲਾਉਣਾ ਹੈ ਤੇ ਜਿਹੜੇ ਇਹ ਸਾਨੂੰ ਹੁਣ ਮਜਬੂਰ ਕਰਦੇ ਹਨ, ਜੇ ਇਹ ਮੀਡੀਏਸ਼ਨ ਨਾ ਹੋਈ ਤੇ ਫਿਰ ਅਸੀਂ ਜਾਵਾਂਗੇ ਸੈਟ ਦੇ ਵਿੱਚ ਤੇ ਉੱਥੋਂ ਜੋ ਫੈਸਲਾ ਹੋਏਗਾ ਅਸੀਂ ਉਸ ਨੂੰ ਸਵੀਕਾਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਪਹਿਲਾਂ ਆਪਣਾ ਨਾਮ ਦੱਸੋ ਤੇ।
ਹਾਂਜੀ, ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈਗਾ ਜੀ ਤੇ ਮੈਂ ਵਨ ਆਫ the trustee ਸੀਗਾ ਜਿਹੜੇ ਪੰਜ ਜਣਿਆਂ ਨੂੰ ਖਾਰਜ ਕੀਤਾ ਗਿਆ ਹੈ। ਤੇ ਅਸੀਂ ਕੋਸ਼ਿਸ਼ ਬੜੀ ਕੀਤੀ। ਅਸੀਂ ਪਿਛਲੇ ਸਾਲ ਜਿਹੜੀ ਕਮੇਟੀ ਸੀ ਉਸ ਦੇ ਨਾਲ ਰਲ ਕੇ ਵੀ ਕੋਸ਼ਿਸ਼ ਕੀਤੀ ਕਿ ਇਸ ਮਸਲੇ ਨੂੰ ਸਮਝਾਇਆ ਜਾਏ, ਪਰ ਕੁਝ ਸਟਬਰਨੈਸ ਕੁਝ ਲੋਕਾਂ ਦੀ ਇਸ ਤਰ੍ਹਾਂ ਦੀ ਸੀ ਕਿ ਉਹਨਾਂ ਨੇ ਕੋਈ ਰਿਸਪਾਂਸ ਨਹੀਂ ਦਿੱਤਾ। ਕੋਸ਼ਿਸ਼ ਕਰਦੇ ਰਹੇ ਹਾਂ, ਅਖੀਰ ਨੂੰ ਹੁਣ ਉਹਨਾਂ ਨੇ ਸਾਨੂੰ ਟਰਮੀਨੇਟ ਕਰਤਾ, ਸਾਡੀ ਮੈਂਬਰਸ਼ਿਪ ਨੂੰ ਸਾਨੂੰ ਐਕਸਪੈਲ ਕਰਤਾ ਹੈ, ਤਾਂ ਸਾਡੇ ਸਾਰੇ ਹੱਕ ਖਿੰਝ ਲਏ ਆ। ਜਿਹੜੇ ਮੈਂਬਰ ਜਿਹੜੇ ਇਸ ਵੇਲੇ ਕਮੇਟੀ ਦੇ ਵਿੱਚ ਹਨ, ਜ਼ਿਆਦਾਤਰ ਉਹ ਪਿਛਲੇ 10 ਜਾਂ 15 ਸਾਲਾਂ 'ਚ ਆਏ ਹਨ ਤੇ ਜਿਹੜੇ ਟਰਸਟੀਜ਼ ਜਾਂ ਜਿਹੜੇ ਕਈ ਕਮੇਟੀ ਮੈਂਬਰ ਆ, ਐਕਸ ਪ੍ਰਧਾਨ ਹਨ, ਉਹ 40-40 ਸਾਲ ਤੋਂ ਇੱਥੇ ਸੇਵਾ ਕਰ ਰਹੇ ਆ।
ਅੱਛਾ ਜੀ।
ਇਹ ਬਿਲਡਿੰਗ ਬਣਾਈ, ਇਸ ਗੁਰਦੁਆਰੇ ਦੀ ਬਿਲਡਿੰਗ ਤੋਂ ਪਹਿਲਾਂ ਇੱਕ ਕੈਂਜ਼ਿੰਗਟਨ ਗੁਰਦੁਆਰਾ ਹੁੰਦਾ ਸੀਗਾ, ਉੱਥੇ ਉਹਨਾਂ sewa ਦੇ ਵਿੱਚ ਹਿੱਸਾ ਲਿਆ। ਫਿਰ ਇੱਥੇ ਆ ਕੇ ਨਵੀਂ ਬਿਲਡਿੰਗ ਇਮਾਰਤ ਸਜਾਈ। ਇੱਥੇ ਕੋਈ ਫੈਂਸ ਨਹੀਂ ਸੀ ਹੁੰਦੀ, ਕੋਈ ਬਾਉਂਡਰੀ ਵਾਲ ਨਹੀਂ ਸੀ। ਆਪ ਟੋਏ ਪੱਟ ਪੱਟ ਕੇ ਆਹ ਦਰਖਤ ਜਿਹੜੇ ਤੁਹਾਨੂੰ ਦਿਸ ਰਹੇ ਹਨ, ਇਹ ਸਾਰੇ ਲਾਏ। ਤੇ ਰਾਤ ਨੂੰ ਜਿਸ ਵੇਲੇ 2001 ਹੋਇਆ ਸੀਗਾ, ਰਾਤ ਨੂੰ ਇੱਥੇ ਆ ਕੇ ਇਕੱਲੇ ਇਕੱਲੇ ਸੌਂਦੇ ਰਹੇ ਹਾਂ ਅਸੀਂ, ਕਿਉਂਕਿ ਇੱਥੇ ਕੁਝ ਸ਼ਰਾਰਤੀ ਅਨਸਰਾਂ ਨੇ ਕੁਝ ਗਲਤ ਕੰਮ ਕੀਤੇ ਸੀ। ਉਹਦੇ ਲਈ ਆਪਣੀ ਜਾਨ ਨੂੰ ਜੋਖਿਮ 'ਚ ਪਾ ਕੇ ਇੱਥੇ ਸੌਂਦੇ ਰਹੇ ਹਾਂ। ਔਰ ਇਹਨਾਂ ਨੇ ਆ ਕੇ ਜਿਹੜਾ ਨਾ, ਕਹਿੰਦੇ ਹੁੰਦੇ ਨੇ ਜਿੱਦਾਂ ਘਰ ਅੱਗ ਲੈਣ ਆਈ ਤੇ ਘਰੇ ਸਾਂਭ ਕੇ ਬੈਠ ਗਈ, ਉਹ ਕੰਮ ਕੀਤਾ। ਤੇ ਮੇਰੀ ਇਹੀ ਉਮੀਦ ਹੈ ਕਿ ਸਾਡੀ ਸਾਰਿਆਂ ਦੀ ਇਹੀ ਉਮੀਦ ਹੈ ਕਿ ਹੋਪਫੁਲੀ ਇਹ ਜਿਹੜੀ ਮੰਦਭਾਗੀ ਘਟਨਾਵਾਂ ਚੱਲ ਰਹੀਆਂ ਨੇ, ਇਹ ਛੇਤੀ ਮੁੱਕ ਜਾਣਗੀਆਂ ਤੇ ਅਸੀਂ ਫਿਰ ਮੁੜ ਕੇ ਖੁਸ਼ੀ ਤੇ ਖੇੜਿਆਂ ਨਾਲ ਇਸ ਮਾਹੌਲ ਨੂੰ ਚੰਗਾ ਬਣਾ ਸਕਾਂਗੇ।
ਸੋ ਇਹ ਅਸੀਂ ਸੀਗੇ ਜੀ ਕੈਨਿੰਗਵੇਲ ਗੁਰਦੁਆਰਾ ਪਰਥ ਵਿੱਚ ਤੇ ਤੁਸੀਂ ਦੇਖਿਆ ਵੀ ਜੋ ਮਾਹੌਲ ਇੱਥੇ ਬਣਿਆ ਹੋਇਆ ਆ, ਉਸ ਅਕੋਰਡਿੰਗ ਇੱਥੇ ਦਾ ਹੱਲ ਜਲਦੀ ਤੋਂ ਜਲਦੀ ਨਿਕਲਣਾ ਚਾਹੀਦਾ ਆ। ਮੈਂ ਲਖਜੀਤ ਸਿੰਘ ਬੈਂਸ, indooz Australia, thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੰਡੋਜ਼ ਟੀਵੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇਹ ਸਾਡੇ ਮੰਦਭਾਗੀ ਖਬਰ ਇਹ ਇੱਥੇ ਕਲੈਕਟ ਕੀਤੀ ਹੈ ਅਤੇ ਅਸੀਂ ਇਹ ਆਸ ਕਰਦੇ ਹਾਂ, ਕਿਉਂਕਿ ਸਦਾ ਹੀ ਇਹ ਸਿੱਖ ਐਸੋਸੀਏਸ਼ਨ ਦੀ ਆ ਕੇ ਸਦਾ ਹੀ ਸਪੋਰਟ ਕਰਦੇ ਰਹਿੰਦੇ ਹਨ ਤੇ ਅਸੀਂ ਇਹਨਾਂ ਦਾ ਬਹੁਤ ਹੀ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਆ ਕੇ ਆਪਣਾ ਟਾਈਮ ਕੱਢ ਕੇ ਇੱਥੇ ਦਰਸ਼ਨ ਦਿੱਤੇ ਹਨ।
ਸੱਚੇ ਬੰਦਿਆਂ ਦੀ ਸਪੋਰਟ ਕਰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ